ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਦਿੱਲੀ ਦੇ ਸਰਕਾਰੀ ਸਕੂਲਾਂ ਦੇ ਵਿੱਚ PRT vacancies ਆਉਣ ਵਾਲੇ ਟਾਈਮ ਵਿੱਚ ਵੇਖਣ ਨੂੰ ਮਿਲ ਸਕਦੀ ਹੈ। PRT vacancies, ਜਿਹਨੂੰ ਆਪਾਂ ਪ੍ਰਾਇਮਰੀ ਟੀਚਰ ਜਾਂ ਫਿਰ JBT teacher ਜਾਂ ਫਿਰ ETT teacher ਵੀ ਕਹਿ ਦਿੰਨੇ ਆ। ਕੁਝ ਟਾਈਮ ਪਹਿਲਾਂ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਵੀ 393 ਵੈਕੈਂਸੀਜ਼ ਵੇਖਣ ਨੂੰ ਮਿਲੀਆਂ ਸੀਗੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਦੇ ਜਿਹੜੇ ਸਰਕਾਰੀ ਸਕੂਲ ਨੇ, ਉੱਥੇ ਵੀ ਤੁਹਾਨੂੰ ਲਗਭਗ 1150 ਜਿਹੜੀਆਂ ਵੈਕੈਂਸੀਜ਼ ਨੇ ਜੀ, ਉਹ ਵੇਖਣ ਨੂੰ ਮਿਲਣਗੀਆਂ। ਸੋ ਜਦੋਂ ਵੀ ਨੋਟੀਫਿਕੇਸ਼ਨ ਆਊਗਾ, ਉਹਦੇ ਬਾਰੇ ਤਾਂ ਤੁਹਾਨੂੰ ਦੱਸ ਹੀ ਦਵਾਂਗੇ। ਇਸ ਦੇ ਨਾਲ ਨਾਲ ਇਹਨਾਂ ਵੈਕੈਂਸੀਜ਼ ਦੀ ਜਿਹੜੀ ਐਲੀਜੀਬਿਲਟੀ ਹੈਗੀ ਆ, ਉਹਦੇ ਬਾਰੇ ਵੀ ਸਮਝ ਲੈਂਦੇ ਆ। ਜੇਕਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਾ ਜਾਂ ਫਿਊਚਰ ਦੀ ਮੈਂ ਗੱਲ ਕਰ ਰਿਹਾ, ਤਾਂ ਉਹਦੇ ਲਈ ਤੁਹਾਡੇ ਕੋਲ ETT ਜਾਂ ਫਿਰ ਜਿਹਨੂੰ ਤੁਸੀਂ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਕਹਿੰਦੇ ਹੋ, ਇਹ ਕੋਰਸ ਤੁਸੀਂ ਜ਼ਰੂਰ ਕੀਤਾ ਹੋਵੇ ਐਂਡ ਇਸ ਦੇ ਨਾਲ ਨਾਲ ਗ੍ਰੈਜੂਏਸ਼ਨ ਦਾ ਕੋਰਸ ਵੀ ਤੁਸੀਂ ਜ਼ਰੂਰ ਕੀਤਾ ਹੋਵੇ। ਗ੍ਰੈਜੂਏਸ਼ਨ ਦੀ ਜਿਹੜੀ ਡਿਗਰੀ ਹੈਗੀ ਹੈ ਜੀ, ਉਹ ਵੀ ਕੰਪਲਸਰੀ ਹੋਊਗੀ ਤੇ ਇਸ ਦੇ ਨਾਲ ਸੀਟੈਟ ਦਾ ਜਿਹੜਾ ਪੇਪਰ 1 ਹੈਗਾ ਜੀ, ਇਹ ਵੀ ਪਾਸ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਜਿਹੜੇ ਕੈਟੇਗਰੀ ਵਾਲੇ ਸਟੂਡੈਂਟ ਹੁੰਦੇ ਆ ਜੀ, ਉਹਨਾਂ ਨੂੰ ਆਪਾਂ ਜੇਕਰ ਸਿਰਫ ਐਸਸੀ ਕੈਟੇਗਰੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਜੇਕਰ 82 ਨੰਬਰ ਵੀ ਹੈਗੇ ਆ, ਉਹਨਾਂ ਦਾ ਫਿਰ ਵੀ ਕੰਮ ਚੱਲ ਜਾਣਾ ਆ। ਬਾਕੀ ਜਿਹੜੇ OBC ਜਿਹੜੇ ਕੈਂਡੀਡੇਟਸ ਹੁੰਦੇ ਆ ਜੀ, ਉਹਨਾਂ ਨੂੰ 90 ਨੰਬਰ ਹੀ ਚਾਹੀਦੇ ਹੈਗੇ ਆ ਜੇਕਰ ਉਹ ਦਿੱਲੀ ਦੀਆਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਆ, ਕਿਉਂਕਿ ਜਿਹੜੀ ਛੋਟ ਮਿਲਣੀ ਆ ਉਹ ਸਿਰਫ ਦਿੱਲੀ ਦੇ ਜਿਹੜੇ OBC candidate ਹੋਣਗੇ, ਉਹਨਾਂ ਦੇ ਜੇਕਰ 82, 83, 84 ਨੰਬਰ ਹੋਣਗੇ, ਉਹਨਾਂ ਦਾ ਕੰਮ ਚੱਲ ਜਾਣਾ ਆ, ਤੁਹਾਡਾ ਨਹੀਂ ਚੱਲੂਗਾ। ਐਂਡ ਇੱਕ ਗੱਲ ਹੋਰ ਕਿ ਜਿਹੜੇ ਸਾਥੀਆਂ ਨੇ 7 ਜੁਲਾਈ ਨੂੰ ETT CTET ਦਾ ਜਿਹੜਾ ਪੇਪਰ 1 ਦੇਣਾ ਆ ਜੀ, ਉਹ ਵੀ ਐਲੀਜੀਬਲ ਹੋ ਜਾਣਗੇ ਜੇਕਰ ਉਹ ਆਪਦਾ ਜਿਹੜਾ ਪੇਪਰ ਹੈਗਾ ਜੀ, ਉਹ ਪਾਸ ਕਰਦੇ ਆ, ਵਧੀਆ ਨੰਬਰ ਲੈ ਕੇ ਆਉਂਦੇ ਆ। ਐਂਡ ਸੀਟੈਟ ਦੇ ਪੇਪਰ ਨੂੰ ਪਾਸ ਕਰਨਾ ਕੋਈ ਔਖੀ ਗੱਲ ਨਹੀਂ ਹੈਗੀ। ਐਂਡ ਇਸ ਦੇ ਨਾਲ ਨਾਲ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ ਆ ਕਿ ਜੇਕਰ ਮੈਂ ਇਹ ਵੀਡੀਓ ਬਣਾਈ ਹੈ ਤੇ ਇਹਦੇ ਪਿੱਛੇ ਏਮ ਕੀ ਹੈਗਾ ਆ, ਕੀ ਟਾਰਗੇਟ ਹੈਗਾ ਆ। ਤੁਸੀਂ ਇਹਨਾਂ ਵੀਡੀਓਜ਼ ਨੂੰ ਦੇਖ ਕੇ ਆਪਦੀ ਜਿਹੜੀ ਤਿਆਰੀ ਹੈਗੀ ਆ, ਉਹ ਕਰ ਸਕਦੇ ਹੋ। ਤੁਸੀਂ ਗੂਗਲ ਤੋਂ ਸਿਲੇਬਸ ਜਿਹੜਾ ਹੈਗਾ ਜੀ, ਉਹ ਡਾਊਨਲੋਡ ਕਰ ਲਿਓ ਕਾਮਨ ਪੇਪਰ the and ਜਿਹੜੇ ਵੀ ਇੱਥੇ ਸਬਜੈਕਟ ਦੇ ਜਿਹੜੇ ਪੇਪਰ ਹੁੰਦੇ ਆ, ਜਿਹਦੇ ਵਿੱਚ ਮੈਥ, ਸਾਇੰਸ, SST ਸਾਰਾ ਕੁਝ ਹੀ ਪੁੱਛਿਆ ਜਾਂਦਾ। ਸੋ ਉਹਦੀ ਤੁਸੀਂ ਪ੍ਰੋਪਰ ਵਧੀਆ ਤਰੀਕੇ ਨਾਲ ਤਿਆਰੀ ਕਰੋ, ਸਖਤ ਜਿਹੇ ਤਰੀਕੇ ਨਾਲ ਕੰਸਿਸਟੈਂਸੀ ਬਣਾ ਕੇ ਰੱਖੋ, ਤਾਂ ਜੋ ਤੁਹਾਡਾ ਜਿਹੜਾ ਨੰਬਰ ਹੈਗਾ ਜੀ, ਇਹਨਾਂ ਵੈਕੈਂਸੀਜ਼ ਦੇ ਵਿੱਚ ਲੱਗ ਸਕੇ। ਸੋ ਇਹ ਸੀਗੀ ਛੋਟੀ ਜੀ ਵੀਡੀਓ। ਹੋਪ ਸੋ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਆਪਣੇ ਇਸ ਚੈਨਲ ਤੇ ਤੁਹਾਨੂੰ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਜਾਂ ਫਿਰ ਕੋਈ ਵੀ ਗਵਰਨਮੈਂਟ ਜੌਬ ਤੋਂ ਸੰਬੰਧਿਤ ਜਿਹੜੇ ਸਾਰੇ ਅਪਡੇਟਸ ਹੈਗੇ ਆ ਜੀ, ਉਹਨਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.